ਜੀ, ਮਸਲੀਨ ਕਾਟਨ ਦਾ ਫੈਬਰਿਕ ਆ ਗਿਆ ਜੀ। ਇਹ ਵਾਲਾ ਸੂਟ ਤੁਸੀਂ ਚੈੱਕ ਕਰ ਸਕਦੇ ਹੋ, ਜਿਹੜਾ ਆਪਾਂ ਫਸਟ ਤੇ ਐਡ ਕੀਤਾ ਹੋਇਆ। ਸੇਮ ਕਲਰ ਮਿਲਣਗੇ ਜਿਹੜੇ ਵੀ ਤੁਹਾਨੂੰ ਤੁਸੀਂ ਇਹਨਾਂ ਵਿੱਚੋਂ ਸਿਲੈਕਟ ਕਰੋਗੇ। ਨਾਲ ਹੀ ਮਸਲੀਨ ਕਾਟਨ ਦੀ ਜਿਹੜੀ ਇਹਦੀ ਬਾਟਮ ਆਏਗੀ। ਹਾਂਜੀ, ਲਾਈਨਿੰਗ ਇਹਨਾਂ ਨੂੰ ਜ਼ਰੂਰ ਲੱਗਦੀ ਹੈ, ਕਿਉਂਕਿ ਕਾਫੀ ਮੈਸੇਜ ਆਉਂਦੇ ਨੇ ਕਿ ਇਹ ਪਿਓਰ ਕਾਟਨ ਹੈ। ਨਹੀਂ ਜੀ, ਪਿਓਰ ਕਾਟਨ ਨਹੀਂ ਹੁੰਦੀ, ਇਹ ਮਸਲੀਨ ਕਾਟਨ ਹੁੰਦੀ ਹੈ। ਇਹਨੂੰ ਲਾਈਨਿੰਗ ਜ਼ਰੂਰ ਲਗਾਉਣੀ ਪੈਂਦੀ ਹੈ, ਕਿਉਂਕਿ ਇਹਦੇ ਨਾਲ ਇਹਦੀ ਫਿਨਿਸ਼ਿੰਗ ਜਿਹੜੀ ਉਹ ਬਹੁਤ ਜ਼ਿਆਦਾ ਵਧੀਆ ਆਉਂਦੀ ਹੈ। ਅਤੇ ਇਹਦੇ ਕਲਰਸ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਸੋਹਣੇ ਆਏ ਹੋਏ ਨੇ, ਤੁਸੀਂ ਕੋਈ ਵੀ ਇਹਨਾਂ 'ਚ ਲੈ ਸਕਦੇ ਹੋ। ਪੰਜ ਸੌ ਪੰਜਾਹ ਰੁਪਏ ਦਾ ਇੱਕ ਸੂਟ ਆਏਗਾ। ਪ੍ਰਾਈਜ਼ ਮੈਂਸ਼ਨ ਕੀਤਾ ਹੋਇਆ, ਚੈੱਕ ਕਰਕੇ ਤੁਸੀਂ ਸਕਰੀਨਸ਼ਾਟ ਮੈਨੂੰ WhatsApp 'ਤੇ ਭੇਜ ਦੇਣੀ ਹੈ ਐਂਡ ਤੁਸੀਂ WhatsApp 'ਤੇ ਆਪਦੀ ਬੁਕਿੰਗ ਜਿਹੜੀ ਉਹ ਕਰਵਾ ਸਕਦੇ ਹੋ ਆਪਣਾ ਐਡਰੈਸ ਦੇ ਕੇ। ਇਸ ਤੋਂ ਇਲਾਵਾ ਇਹ ਮਸਲੀਨ ਕਾਟਨ ਦੇ ਸੂਟ ਇਹ ਵਾਲੇ ਆਏ ਨੇ। ਆਲ ਓਵਰ ਪੰਜ ਮੀਟਰ ਸੂਟ ਹੋਏਗਾ, ਵਿਦ ਪਿਓਰ ਦਾ ਦੁਪੱਟਾ ਹੋਏਗਾ ਇਹਦੇ ਨਾਲ। ਕਾਫੀ ਜ਼ਿਆਦਾ ਇਹ ਟ੍ਰੈਂਡ ਵਿੱਚ ਰਹਿੰਦੇ ਨੇ, ਪਿਛਲੀ ਵਾਰ ਵੀ ਬਹੁਤ ਜ਼ਿਆਦਾ ਪਸੰਦ ਕੀਤੇ ਗਏ, ਇਸ ਵਾਰ ਬਿਲਕੁਲ ਨਵੇਂ ਪ੍ਰਿੰਟ ਆਏ ਨੇ ਇਹ ਵਾਲੇ ਜੀ। ਪਿਓਰ ਕਾਟਨ ਇਹ ਹੈਗੀ ਜੀ, ਪਿਓਰ ਕਾਟਨ ਤੇ ਨਾਲ ਬਾਟਮ ਤੇ ਕੀਤਾ ਹੋਇਆ ਵਰਕ।